ਦੇਖਦੇ ਐ ਉਹਨਾਂ ਨੂੰ ਪਤਾ ਵੀ ਇਹ ਕਿਹੜੀ ਫੁਰਤੀ ਦਾ ਮਾਲਕ ਹੈ ਇਹਦੇ ਰਿਕਾਰਡ ਕੀ ਹੈ ਔਰ ਟਾਂਡਾ ਰਾਮਸਾਹੇ ਵਾਲਿਓ ਸਾਡੀ ਅੰਦਰ ਮਾਵਾ ਭੈਣਾਂ ਵੀ ਬੈਠੀਆਂ ਹਨ ਉਹਨਾਂ ਨੂੰ ਵੀ ਦੱਸ ਦਈਏ ਵੀ ਇਸ ਨੌਜੰਦੇ ਨਾਂ ਜਿਹੜਾ ਹੈ ਅੱਜ ਤੱਕ ਦਾ ਬਹੁਤ ਵੱਡਾ ਰਿਕਾਰਡ ਹੈ ਇਹਨੇ ਲੱਖ ਦੀਆਂ 5 ਕਬੱਡੀਆਂ ਪਾਈਆਂ ਸਨ ਤੇ ਮੇਰੇ ਵੀਰੋ ਕਬੱਡੀਆਂ ਪਾ ਕੇ ਸਾਢੇ 5 ਲੱਖ ਜਿੱਤਿਆ ਇਹਨੂੰ ਕਬੱਡੀ ਦਾ ਅਜੂਬਾ ਕਹਿੰਦੇ ਐ ਤੇ ਜਦ ਦਿੱਲੀ ਕਿਸਾਨੀ ਸੰਘਰਸ਼ ਚੱਲਿਆ ਨਾ ਇਸ ਭਰਾ ਨੇ 7 ਮਹੀਨੇ ਰਹਿ ਕੇ ਸਾਡੇ ਕੋਲ ਜਿਹੜੀ ਮਿਹਨਤ ਕੀਤੀ ਹੈ ਅੱਜ ਜੀਵਨ ਮਾਨੁਕੇ ਆਲਾ ਆਇਆ ਕੋਈ ਹੱਥ ਵਾਂਝਾ ਨਾ ਰਵੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ ਇੱਕ ਬਹੁਤ ਹੀ ਖੁਸ਼ੀ ਦੀ ਗੱਲ ਹੈ ਵੀ ਆਉਣ ਵਾਲੇ 19 ਤੇ 20 ਮਾਰਚ ਨੂੰ ਮੇਰੇ ਆਪਣੇ ਪਿੰਡ ਜਲਾਲ ਦੇ ਵਿੱਚ ਕਬੱਡੀ ਕੱਪ ਹੋਵੇਗਾ ਤੇ ਉਸ ਕਬੱਡੀ ਕੱਪ ਤੇ ਬਾਬਾ ਜੀ ਤੁਹਾਡੇ ਆਸ਼ੀਰਵਾਦ ਦੇ ਨਾਲ ਮਹਾਪੁਰਸ਼ਾਂ ਦੇ ਆਸ਼ੀਰਵਾਦ ਦੇ ਨਾਲ ਇਸ ਨੌਜਵਾਨ ਭਰਾ ਦਾ ਸਕਾਰਪਿਓ ਐਨ ਗੱਡੀ ਦੇ ਨਾਲ ਮਾਨ ਸਨਮਾਨ ਕਰਾਂਗੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਤੇ ਐਸਪੀ ਲਾਹੌਰਿਆ ਕਹਿੰਦੇ